ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਨਿਸ਼ਾਨ ਸਿੰਘ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ। ਪਸ਼ੂ ਬਿਲਕੁਲ ਵਪਾਰ ਦਾ ਕੰਮ ਆ ਵੀਰ ਦਾ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਸਮੇਂ-ਸਮੇਂ ਨਾਲ ਜਿਹੜਾ ਦੋਸਤੋ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਇਸ ਕਵਰੇਜ ਵਿੱਚ ਦੋ ਐਨੀਮਲ ਜਿਹੜੇ ਹੈਗੇ ਆ ਦੋਸਤੋ, ਤੁਹਾਨੂੰ ਮੱਝਾਂ ਤੇ ਦੋ ਵਹਿੜਾਂ ਦਿਖਾ ਦਾਂਗੇ। ਪਸ਼ੂ ਆਲਮੋਸਟ ਸਾਰੇ ਸੋਏ ਸਵਾਏ ਆ, ਇੱਕ ਵਹਿੜ ਗੱਭਣ ਆ, ਉਹਦੀ ਪੂਰੀ ਡਿਟੇਲ, ਬਾਕੀ ਰੇਟ ਭਾਅ ਪੜਤਾ ਕੀ ਮੁੱਲ ਰਹਿਣਗੇ ਦੋਸਤੋ ਇਹਨਾਂ ਪਸ਼ੂਆਂ ਦੇ, ਪੂਰੀ ਗੱਲਬਾਤ ਵੀਰ ਨਿਸ਼ਾਨ ਤੋਂ ਆਪਾਂ ਜਾਣਕਾਰੀ ਲੈ ਲਾਂਗੇ। ਅੱਜ ਦੋ ਦਸੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਮਾਰਨਿੰਗ ਦੇ ਦੋਸਤੋ ਟਾਈਮ ਕੋਈ ਸਾਢੇ ਕੁ ਨੌ ਵਜੇ ਦਾ ਸਮਾਂ, ਕੋਈ ਸਾਢੇ ਨੌ ਦਸ ਦਸ ਕੁ ਵਜੇ ਦਾ ਸਮਾਂ ਹੈਗਾ। ਸੋ ਆਓ ਕਰਦੇ ਹਾਂ ਗੱਲਬਾਤ ਵੀਰ ਨਿਸ਼ਾਨ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਨਿਸ਼ਾਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬੜੇ ਵਧੀਆ, ਆਪਦੇ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ। ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਵਧੀਆ ਵੀਰ ਜੀ, ਠੀਕ ਠਾਕ ਜੀ, ਚੱਲੀ ਜਾਂਦਾ ਕੰਮ।
ਹੋਰ ਨਿਸ਼ਾਨ ਬਾਈ ਕਿਵੇਂ ਮਾਰੀ ਜਾਂਦੇ ਛਾਲਾਂ? ਅੱਛਾ ਅੱਛਾ ਅੱਛਾ।
ਹਾਂਜੀ
ਤੇ ਅੱਜ ਨਿਸ਼ਾਨ ਪਸ਼ੂ ਆਪਣੇ ਕੋਲ ਚਾਰ ਇਹ ਵਿਕਾਊ ਆ ਤੇ ਹਾਂ
ਹਾਂਜੀ ਹਾਂਜੀ ਵੀਰ ਜੀ, ਦੋ ਮੱਝਾਂ ਵਾ, ਉਹ ਵੀ ਸੂਈਆਂ ਤੇ ਦੋ ਵਹਿੜਾਂ, ਇੱਕ ਵਹਿੜ ਸੂਈ, ਇੱਕ ਗੱਭਣ ਹੈ ਵੀਰ ਜੀ।
ਇੱਕ ਗੱਬਣ, ਉਦਾਂ ਦੇ ਹੋ ਗਏ ਸੀ ਫਿਰ ਸੇਲ ਹਨਾ?
ਹਾਂਜੀ ਹਾਂਜੀ, ਉਹਦੇ ਨਾਲ ਸਾਰਾ ਮਾਲ ਸੇਲ ਹੋ ਗਿਆ ਵੀਰ ਜੀ।
ਚਲੋ ਵਧੀਆ ਹੋ ਗਿਆ।
ਹਾਂਜੀ,
ਤੇ ਰੇਟ ਪੜਤਾ ਫਿਰ ਜਾਇਜ਼ ਜੈਨੂਅਨ ਹੀ ਆ?
ਜੈ ਜੀ, ਜੈ ਜੀ ਵੀਰ ਜੀ।
ਜਾਇਜ਼ ਜਾਇਜ਼ ਬਿਲਕੁਲ ਕੇ।
ਹਾਂਜੀ
ਤੇ ਨਿਸ਼ਾਨ ਬਾਈ ਆਜੋ, ਪਹਿਲੇ ਇੱਥੋਂ ਨੰਬਰ ਤੋਂ ਆਪਾਂ ਸਟਾਰਟ ਕਰ ਲਈਏ।
ਹਾਂਜੀ, ਇਹ ਵੀਰ ਜੀ ਤੀਜਾ ਸੂਆ ਸੂਈ ਆ, ਇਹ ਡੇਢ ਕੁ ਮਹੀਨੇ ਦੇ ਕਰੀਬ ਸੂਈ, ਮਗਰੇ ਤੇ ਕੱਟਾ ਵਾ, ਗਿਆਰਾਂ ਕਿਲੋ ਦੁੱਧ ਠੰਡਾ ਕਰਕੇ ਵੀਰ ਜੀ।
ਆ ਮੱਝ ਦੀ ਕੀ ਡਿਟੇਲ ਆ ਵੀਰ? ਆ ਗਿਆਰਾਂ ਕਿਲੋ, ਠੀਕ ਹੈ ਜੀ।
ਹਾਂਜੀ, ਨੈਟ ਦੁੱਧ ਠੰਡਾ ਕਰਕੇ ਆ। ਹਾਂਜੀ,
ਤੇ ਮਹੀਨੇ ਦੇ ਲਾਗੇ ਸਮ ਸੂਈ ਆ?
ਡੇਢ ਮਹੀਨੇ ਦੇ ਲਾਗੇ ਵੀਰ ਜੀ ਸੂਈ।
ਡੇਢ ਮਹੀਨੇ ਦੇ ਲਾਗੇ।
ਹਾਂਜੀ,
ਲਓ ਜੀ, ਡੇਢ ਕੁ ਮਹੀਨਾ ਹੋ ਗਿਆ ਦੋਸਤੋ ਸੂਈ ਨੂੰ, ਤੇ ਮਗਰ ਇਹਦੇ ਕੱਟਾ ਮੇਲ ਕਾਫ ਆ, ਤੇ ਗਿਆਰਾਂ ਕਿਲੋ ਹਾਜ਼ਰ ਆ, ਗਿਆਰਾਂ ਕਿਲੋ ਹਾਜ਼ਰ ਆ।
ਕੱਟਾ ਵੀਰ ਜੀ। ਹਾਂਜੀ, ਗਿਆਰਾਂ ਕਿਲੋ ਹਾਜ਼ਰ ਭਾਜੀ।
ਸੋ ਦੋਸਤੋ ਟਾਈਮ ਜ਼ਰੂਰ ਨੋਟ ਕਰ ਲਓ, ਠੀਕ ਹੈ ਜੀ। ਮਾਰਨਿੰਗ ਦੇ ਦਸ ਕੁ ਵਜੇ ਦਾ ਹੈ। ਤੇ ਸਵੇਰ ਚਵਾਈ ਕਿੰਨੇ ਕੁ ਵਜੇ ਹੋਈ ਹੈ ਨਿਸ਼ਾਨ?
ਚਵਾਈ ਵੀਰ ਜੀ ਪੌਣੇ ਕੁ ਛੇ ਵਜੇ ਹੋਈ ਹੈ, ਸਾਢੇ ਪੰਜ ਛੇ ਵਜੇ ਇੰਨੇ ਵਜੇ ਬਾਰਾਂ ਮਹੀਨੇ ਆਪਣੀ ਚਵਾਈ ਹੁੰਦੀ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਸੋ ਬਾਕੀ ਦੋਸਤੋ ਚਵਾਈ ਜਿਹੜੀ ਆ ਪ੍ਰੋਪਰ ਹੋਈ ਹੈ, ਠੀਕ ਆ, ਕਿਉਂਕਿ ਡੇਅਰੀ ਦਾ ਕੰਮ ਆ, ਨਾਲ ਦੀ ਨਾਲ ਦੁੱਧ ਵੀਰ ਜਿੰਨੇ ਪਸ਼ੂ ਹੁੰਦੇ ਆ ਦੁੱਧ ਵੀ ਬਿਲਕੁਲ ਪਾਉਂਦੇ ਨੇ। ਇਸ ਕਰਕੇ ਆ ਕੋਈ ਪਸ਼ੂ ਨੂੰ ਜਿਹੜਾ ਦੋਸਤੋ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ, ਠੀਕ ਹੈ ਜੀ। ਮਾਰਨਿੰਗ ਚਵਾਈ ਕੀਤੀ ਹੈ, ਹੁਣ ਦਸ ਕੁ ਵਜੇ ਦਾ ਸਮਾਂ ਹੈ, ਤੇ ਜਦੋਂ ਪਸ਼ੂ ਬਣਦਾ ਥਣਦਾ ਦੋਸਤੋ ਗਿਆਰਾਂ ਬਾਰਾਂ ਕਿਲੋ ਭਾਂਡੇ ਵਾਲਾ ਪਸ਼ੂ ਆ, ਨਾਰਮਲੀ ਪਤਾ ਲੱਗ ਜਾਂਦਾ ਆਪਾਂ ਨੂੰ, ਠੀਕ ਹੈ। ਆਹ ਦੇਖ ਲਓ,
ਬਸ ਬਸ।
ਕੱਦ ਕੁੱਦ ਚੰਗਾ ਹੈ, ਠੀਕ ਆ, ਕੱਦ ਮੱਝ ਦਾ ਚੰਗਾ, ਬੇਲ ਬੂਲ ਦੀ ਵੀ ਸੋਹਣੀ ਆ, ਬਾਕੀ ਥਣ ਵੀ ਕਾਫੀ ਸੋਹਣਾ, ਠੀਕ ਆ। ਤੇ ਬਾਕੀ ਨਿਸ਼ਾਨ ਜਵਾਬ ਪਸਮਾ ਦਾ ਕਿੱਦਾਂ?
ਚਵਾ ਪਸ਼ਮਾ ਇੱਕ ਨੰਬਰ ਵੀਰ ਜੀ, ਗਾੜ ਲਈ ਗਾੜ ਬਰਾਬਰ ਆ, ਮਗਰਲੇ ਮਗਰ ਬਰਾਬਰ ਆ।
ਠੀਕ ਹੈ, ਬੱਚੇ ਸਮੇਤ ਹੀ ਗਿਆਰਾਂ ਕਿਲੋ,
ਹਾਂਜੀ, ਬੱਚੇ ਗਿਆਰਾਂ ਸਮੇਤ, ਗਿਆਰਾਂ ਕਿਲੋ ਬੱਚੇ ਸਮੇਤ ਵੀਰ ਜੀ।
ਬੱਚੇ ਸਮੇਤ ਹੀ।
ਹਾਂਜੀ, ਬੱਚਾ ਉਹ ਪਰਲੇ ਬੰਨੇ ਬੱਚਾ ਹੈ।
ਲਓ ਜੀ, ਠੀਕ ਆ, ਠੀਕ ਆ ਜੀ, ਦਿਖਾ ਦਾਂਗੇ ਜੀ।
ਹਾਂ, ਉਹ ਕੋਈ ਨਹੀਂ, ਬਾਅਦ ਚ ਵਿਖਾ ਦੇਣ, ਥੋੜਾ ਦੂਰ ਆ।
ਬੱਚੇ ਸਮੇਤ ਦੋਸਤੋ ਗਿਆਰਾਂ ਕਿਲੋ ਦੁੱਧ ਹਾਜ਼ਰ ਆ ਇਸ ਮੱਝ ਦੇ ਬਿਲਕੁਲ ਥੱਲੇ। ਤੇ ਨਿਸ਼ਾਨ ਕਿੰਨਾ ਮੁੱਲ ਵੀਰੇ ਲੈਣ ਦੇਣ ਕੀ ਕਰਦੇ ਇਹਦਾ?
ਦੋ ਘੱਟ ਸੱਤਰ ਦੀ ਦੇ ਦਾਂਗੇ ਵੀਰ ਜੀ।
ਦੋ ਘੱਟ ਸੱਤਰ ਦੀ, ਅਠਾਹਠ ਹਜ਼ਾਰ ਦੀ।
ਹਾਂਜੀ, ਅਠਾਹਠ ਹਜ਼ਾਰ ਦੀ। ਹਾਂਜੀ,
ਲਓ ਜੀ, ਅਠਾਹਠ ਹਜ਼ਾਰ ਦੀ ਦੋਸਤੋ ਇਹ ਜਿਹੜਾ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ।
ਦੁੱਧ ਦੀ ਗਰੰਟੀ ਹੋਊਗੀ ਵੀਰ ਜੀ, ਜਿੰਨਾ ਆਪਾਂ ਦੱਸਾਂਗੇ ਉਨਾ ਹੀ ਨਿਕਲੂਗਾ, ਘਟਦਾ ਨਹੀਂ ਦੁੱਧ।
ਹੂੰ ਚਾਹੇ ਕੋਈ ਵੀਰ ਆਨਲਾਈਨ ਸੌਦਾ ਕਰਦਾ।
ਭਾਵੇਂ ਆਨਲਾਈਨ ਵੀ ਵੀਰ ਸੌਦਾ ਕਰੇ।
ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਆ।
ਇਹ ਨਹੀਂ ਆਪਾਂ ਇੱਕ ਟਾਈਮ ਦੋ ਟਾਈਮ ਚਵਾ ਕੇ ਦੇ ਦੇਣੇ, ਆਪਣੇ ਵੱਲੋਂ ਦੋ ਚਾਰ ਟਾਈਮ ਜਿੰਨੇ ਟਾਈਮ ਮਰਜ਼ੀ ਚੋ ਸਕਦਾ, ਖੁੱਲਾ ਖੁੱਲੀ ਛੁੱਟੀ ਆਪਣੇ ਵੱਲੋਂ ਵੀਰ ਜੀ।
ਅੱਛਾ, ਵੀਡੀਓ ਕਾਲ ਤੇ ਕੋਈ ਚਵਾਈ ਕਰ ਲੇ।
ਹਾਂਜੀ, ਜਿੰਨੇ ਡੰਗ ਮਰਜ਼ੀ ਕਰਾ ਸਕਦਾ ਵੀਰ ਜੀ, ਟਾਈਮ ਤੋਂ ਟਾਈਮ ਹੋਊਗੀ।
ਹੂੰ ਬਿਲਕੁਲ।
ਹਾਂਜੀ,
ਅੱਜ ਵੀ ਜਿਹੜੀ ਦੋਸਤੋ ਚਵਾਈ ਮਾਰਨਿੰਗ ਹੋਈ ਹੈ ਇਹਨਾਂ ਪਸ਼ੂਆਂ ਦੀ, ਠੀਕ ਆ, ਜਿੰਨੇ ਪਸ਼ੂ ਤੁਹਾਨੂੰ ਦਿਖਾਉਣੇ ਆ ਸਵੇਰੇ ਸਵੇਰੇ ਸਾਰਿਆਂ ਦੀ ਜਿਹੜੀ ਚਵਾਈ ਹੋਈ ਆ ਇਹ ਜ਼ਰੂਰ ਤੁਸੀਂ ਨੋਟ ਕਰ ਲਿਓ, ਠੀਕ ਆ। ਅੱਗੇ ਦੋ ਡੰਗ ਚੋਲੋ, ਚਾਰ ਟਾਈਮ ਚੋਲੋ, ਬਿਲਕੁਲ ਟਾਈਮ ਤੋਂ ਟਾਈਮ ਆ। ਅਗਲੇ ਪਾਸੇ ਆਪਣੇ ਕੋਲ ਆ ਝੋਟੀ,
ਇਹ ਵੀਰ ਜੀ ਦੂਜਾ ਸੂਆ ਸੂਈ ਝੋਟੀ, ਇਹ ਵੀਹਾਂ ਪੰਜੀਆਂ ਦਿਨਾਂ ਸੂਈ, ਇਹਦੇ ਮਗਰ ਕੱਟੀ ਆ।
ਹਾਂਜੀ, ਮਗਰ ਕੱਟੀ ਹੈ ਜੀ।
ਹਾਂਜੀ, ਇਹ ਕੱਲ ਦੀ ਆਈ ਇਹਨੇ, ਪੱਠੇ ਪੁੱਠੇ ਨਹੀਂ ਆਪਣੇ ਘਰ ਜੀ ਨਹੀਂ ਲਾਇਆ, ਲੱਪੇ ਵਿੱਚ ਫੜੇ ਆ।
ਆਹ ਲਓ ਜੀ, ਠੀਕ ਆ।
ਹਾਂਜੀ,
ਪੱਠੇ ਪੁੱਠੇ ਨਹੀਂ ਵੀਰਾਂ ਦਾ ਵੀ ਖੁਸ਼ ਹੋ ਕੇ ਖਾਦੇ ਗਏ। ਅੱਗੋਂ ਪਸ਼ੂ ਦੋਸਤੋ ਨਵੀਂ ਥਾਂ ਤੇ ਜਦੋਂ ਆਉਂਦਾ ਕੋਈ ਦੋ ਚਾਰ ਦਿਨ ਕਰ ਵੀ ਜਾਂਦੇ ਆ ਤੇ ਪੱਠੇ ਨਹੀਂ ਚੱਕੇਗੇ, ਠੀਕ ਆ। ਕੋਈ ਦਿਹਾੜੀ ਡੰਗ ਤੱਕ ਪੱਠੇ ਖਾਣ ਲੱਗ ਪਊਗੀ।
ਆਹ ਬੱਚਾ ਜਿਹਦਾ ਮਗਰ।
ਮਗਰ ਕੱਟੀ, ਪੱਚੀਆਂ ਦਿਨਾਂ ਦੀ ਸੂਈ, ਵੀਹਾਂ ਪੱਚੀਆਂ ਦਿਨਾਂ ਦੀ ਆ।
ਹਾਂਜੀ, ਵੀਹਾਂ ਪੰਜੀ, ਹਾਂਜੀ, ਵੀਹਾਂ ਪੰਜੀਆਂ ਦਿਨਾਂ ਸੂਈ।
ਲਓ ਜੀ, ਠੀਕ ਆ, ਮਗਰ ਕੱਟੀ ਆ ਦੋਸਤੋ, ਵੀਹਾਂ ਪੱਚੀਆਂ ਦਿਨਾਂ ਦੀ ਸੂਈ ਆ, ਠੀਕ ਆ। ਤੇ ਇਹ ਆਪ ਹੈਗੀ ਦੂਜਾ ਸੂਆ।
ਦੂਜਾ ਸੂਆ ਵੀਰ ਜੀ, ਥਣ ਭਾਂਡੇ ਦੇ ਬਿਲਕੁਲ ਸਾਫ਼ ਹੈ ਵੀਰ ਜੀ।
ਲਓ, ਠੀਕ ਆ ਜੀ। ਸੋ ਵਾਟਰ ਕੁਆਲਿਟੀ ਬਹੁਤ ਸੋਹਣੀ ਆ ਦੋਸਤੋ, ਠੀਕ ਆ। ਤੇ ਬਿਲਕੁਲ ਲਵੀ ਜੀ ਆ ਤੇ ਸਿੰਗ ਥੋੜੇ ਜਿਹੇ ਉੱਚੇ ਖੁੱਲੇ ਆ ਪਰ ਗੁਲਾਈ ਦੇ ਵਿੱਚ ਆ, ਠੀਕ ਆ। ਤੇ ਥਣ ਭਾਂਡੇ ਦੀ ਬਹੁਤ ਸੋਹਣੀ ਆ। ਹੁਣ ਦੁੱਧ
ਦੁੱਧ ਦਾ ਅੱਠ ਕਿਲੋ ਵੀਰ ਜੀ ਨੈਟ ਪੱਕਾ, ਆਪਾਂ ਦੋ ਟਾਈਮ ਉਥੋਂ ਲੀਟਰ ਮਾਰ ਕੇ ਚੋਇਆ ਵਾ, ਤੇ ਹੁਣ ਆ ਸੱਤ ਕਿਲੋ, ਕਿਉਂਕਿ ਕੱਲ ਦੇ ਪੱਠੇ ਨਹੀਂ ਖਾਦੇ ਨੇ, ਕੱਲ ਦੁੱਧ ਰਾਤੀ ਘੱਟ ਦਿੱਤਾ, ਥੋੜਾ ਦਿੱਤਾ ਵਾ, ਤੇ ਸਵੇਰੇ ਵੀ ਘੱਟ ਦਿੱਤਾ।
ਆ ਅੱਛਾ
ਹੁਣ ਸੱਤ ਕਿਲੋ ਕਰਕੇ ਵੀਰ ਮੇਰਾ ਜਿਹੜਾ ਮਰਜ਼ੀ ਸੌਦਾ ਕਰ ਸਕਦਾ।
ਸੱਤ ਕਿਲੋ ਮੰਨ ਕੇ
ਹਾਂਜੀ, ਕਿਉਂਕਿ ਤੁਹਾਨੂੰ ਪਤਾ ਪੱਠੇ ਖਾਣ ਲੱਗ ਪਈ ਫੇਰ ਉੱਥੇ ਚੱਲ ਜਾਣਾ, ਵਧੂਗੀ ਘਟਦੀ ਨਹੀਂ ਆ।
ਆ ਜੀ, ਜੀ ਲਾ ਗਈ ਫਿਰ ਤਾਂ ਗੱਲ ਲੋਟ ਆ ਜਾਊਗੀ।
ਹਾਂਜੀ,
ਸੋ ਬਾਕੀ ਦੋਸਤੋ ਸੱਤ ਕਿਲੋ ਦੁੱਧ ਆ ਤੇ ਥਣ ਭਾਂਡਾ ਤੁਸੀਂ ਆ ਨਾਰਮਲੀ ਦੇਖ ਲਓ, ਠੀਕ ਆ ਜੀ। ਕਾਫੀ ਸੋਹਣਾ ਥਣ ਆ, ਠੀਕ ਆ। ਕੁਆਲਿਟੀ ਬਹੁਤ ਸੋਹਣੀ ਹੈ ਥਣ ਦੀ, ਬਿਲਕੁਲ ਮੁੱਠੀ ਥਣ ਤੇ ਥਣ ਚੱਡੇ ਦੀ ਪੂਰੀ ਸਫਾਈ ਹੈ। ਲਓ ਜੀ, ਠੀਕ ਆ। ਸੋ ਦੂਜੇ ਸੂਏ ਦੋਸਤੋ ਇਹ ਝੋਟੀ ਜਿਹੜੀ ਆ ਸੂਈ, ਠੀਕ ਆ। ਤੇ ਨਿਸ਼ਾਨੇ ਦਾ ਮੁੱਲ ਫਿਰ ਕੀ ਆ ਲੈਣ ਦੇਣ?
ਮੁੱਲ ਵੀਰ ਜੀ ਅਠਵੰਜਾ ਹਜ਼ਾਰ ਇਹਦਾ।
ਅਠਵੰਜਾ।
ਹਾਂਜੀ,
ਅਠਵੰਜਾ ਹਜ਼ਾਰ ਦੇ ਵਿੱਚੋਂ ਕੋਈ ਮਾਨਤਾਨ?
ਥੋੜਾ ਬੋਲਾ ਮਾਨਤਨ ਕਰਦਾ ਇਹ ਵੀਰ ਜੀ ਮੌਕੇ ਤੇ
ਠੀਕ ਆ, ਠੀਕ ਆ ਜੀ। ਲਓ ਵੀ ਦੋਸਤੋ, ਅਠਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਝੋਟੀ ਤੁਸੀਂ ਦੇਖ ਲਈ ਆ, ਵੀਹਾਂ ਪੱਚੀਆਂ ਕੁ ਦਿਨਾਂ ਦੀ ਸੂਈ ਆ, ਠੀਕ ਆ। ਦੁੱਧ ਅੱਗੇ ਜੀ ਲਾ ਗਿਆ ਪਸ਼ੂ ਦੋਸਤੋ, ਦੁੱਧ ਜ਼ਿਆਦਾ ਨਹੀਂ ਤਾਂ ਕੋਈ ਅੱਠ ਨੌ ਲੀਟਰ ਤੱਕ ਪਸ਼ੂ ਨਾਰਮਲੀ ਚਵਾਈ ਜਾਊਗੀ।
ਕਰ ਦੇਣਾ ਵੀਰ ਜੀ। ਸਾਲ ਘੱਟ ਹੀ ਲੋਕੀ ਤੁਹਾਨੂੰ ਵੀ ਪਤਾ ਬਾਹਰ ਘੱਟ ਹੀ ਕਰਦੇ ਆ।
ਹਾਂਜੀ ਹਾਂਜੀ, ਠੀਕ ਆ। ਹੁਣ ਆਪਣੇ ਘਰ ਬਿਲਕੁਲ ਸੱਤ ਕੁ ਕਿਲੋ।
ਹਾਂ, ਸੱਤ ਕਿਲੋ ਨੈਟ ਦੁੱਧ ਪੱਕਾ ਹੋਊਗਾ। ਮੈਂ ਤੁਹਾਨੂੰ ਕਹਿੰਦਾ ਅੱਠ ਕਿਲੋ ਚੋ ਕੇ ਲੈਂਦਾ ਹੁਣ, ਕਿਉਂਕਿ ਅੱਜ ਵੀਡੀਓ ਤੁਹਾਨੂੰ ਪਤਾ ਆਪਾਂ ਅਪਲੋਡ ਕਰ ਦੇਣੀ, ਜੇ ਦੁੱਧ ਆਪਾਂ ਅੱਠ ਦਸੀ ਕੇ ਨਿਕਲਿਆ ਨਾ ਫਿਰ ਫਾਇਦਾ ਨਹੀਂ ਕੋਈ ਵੀਰ ਜੀ ਗੱਲ ਕਰਨ ਦਾ।
ਸਹੀ ਹੈ, ਸਹੀ ਹੈ। ਲਓ ਵੀ ਦੋਸਤੋ, ਸੱਤ ਕਿਲੋ ਅੱਜ ਤੁਸੀਂ ਚੋ ਕੇ ਲੈ ਕੇ ਜਾ ਸਕਦੇ ਜੇ, ਅਠਵੰਜਾ ਹਜ਼ਾਰ ਲੈਣ ਦੇਣ, ਠੀਕ ਆ। ਝੋਟੀ ਓਵਰਆਲ ਜਿੰਨੀ ਸਾਰੀ ਚੰਗੀ ਆ ਤੇ ਮਗਰ ਵੀ ਕੱਟੀ ਬਹੁਤ ਪਿਆਰੀ ਆ, ਰਾਜੀ ਬਿਲਕੁਲ ਤੰਦਰੁਸਤ ਮਗਰ ਕੱਟੀ ਆ, ਹੈਲਥੀ ਪੂਰੀ ਕੱਟੀ ਆ ਮਗਰ, ਠੀਕ ਆ।
ਤੇ ਉਹ ਮੱਝ ਪਹਿਲੀ ਦਾ ਉਹ ਬੱਚਾ ਜੋ
ਸੋ ਮੱਝ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਸੀ, ਗਿਆਰਾਂ ਕਿਲੋ ਦੁੱਧ ਬੱਚੇ ਸਮੇਤ ਆ। ਆਹ ਬੱਚਾ ਮੇਲ ਕਾਫ ਆ, ਕੋਈ ਡੇਢ ਕੁ ਮਹੀਨੇ ਦੀ ਸੂਈ ਆ, ਠੀਕ ਹੈ ਜੀ। ਬੱਚਾ ਤੁਸੀਂ ਦੇਖ ਲਓ। ਠੀਕ ਹੈ ਜੀ, ਠੀਕ। ਓਕੇ, ਅੱਗੇ ਦੂਜੇ ਆ।
ਇਹ ਦੂਜਾ ਸੂਆ ਸੂਈ ਵੀਰ ਜੀ ਵੈੜ। ਹਾਂਜੀ, ਇੱਕ ਸਿੰਗ ਹੈਗਾ, ਇੱਕ ਜਮਾਂਦਰੂ ਨਹੀਂ ਹੈਗਾ।
ਅੱਛਾ ਅੱਛਾ, ਕਿਤੇ ਦਗਾਏ ਗਿਆ ਇੱਕ, ਕਿਤੇ ਦਗਾਇਆ ਗਿਆ ਚੰਗੀ ਤਰ੍ਹਾਂ ਹਨਾ।
ਹਾਂਜੀ ਹਾਂਜੀ, ਵੱਛਾ ਮਗਰ ਚੌਂ ਦਿਨਾਂ ਦੀ ਸੂਈ ਵੀਰ ਜੀ, ਚੌਂ ਪੰਜਾਂ ਦਿਨਾਂ ਦੀ।
ਸੋ ਮਗਰ ਬੱਚਾ ਆ ਗਿਆ।
ਹਾਂਜੀ,
ਲਓ ਜੀ, ਨਾੜੂ ਬੱਚੇ ਦੇ ਨਾਲ ਹੀ ਹੈ ਨਾ।
ਨਾੜੂ ਨਾਲ ਹੀ ਆ ਵੀਰ ਜੀ ਬੱਚੇ ਦੇ।
ਲਓ ਜੀ, ਮਗਰ ਬੱਚਾ ਦੋਸਤੋ, ਤੇ ਚਾਰਾਂ ਕੁ ਦਿਨਾਂ ਦੀ ਸੂਈ ਆ। ਸੂਏ ਦੂ ਸੂਏ ਦੂਜੇ ਆ।
ਮੈਲਾ ਮੂਲਾ ਜੇ ਡਈ ਮਾਰਨਗਾ। ਹਾਂਜੀ, ਦੂਜੇ ਸੂਏ ਸੂਈ ਵੀਰ ਜੀ,
ਲਓ ਜੀ, ਦੂਜਾ ਸੂਆ ਦੋਸਤੋ, ਤੇ ਇੱਕ ਰੰਗ ਬਿਲਕੁਲ ਬਲੈਕ ਆ।
ਬਲੈਕ ਆ।
ਸਰੀਰਕ ਢਾਂਚਾ ਤੁਸੀਂ ਵੇਖ ਲਓ, ਥੋੜਾ ਜਿਹਾ ਕਾਰੇਪਣ ਦੇ ਵਿੱਚ ਆ ਪਸ਼ੂ ਜਿਹੜਾ ਦੋਸਤੋ। ਨਾਰਮਲੀ ਇੱਕ ਕੋਈ ਵੀਰ ਚੰਗੀ ਸੋਹਣੀ ਸੇਵਾ ਕਰ ਲੂਗਾ, ਭਰ ਜੂਗੀ। ਬਾਕੀ ਸੂਹ ਦੇ ਵਿੱਚ ਆਇਆ ਪਸ਼ੂ, ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਮਾੜਾ ਮੋੜ ਸਿੱਧਾ ਹੀ ਹੁੰਦਾ, ਠੀਕ ਆ। ਤੇ ਆਹ ਫੇਸ ਕੁਆਲਿਟੀ ਹੈ ਜੀ। ਅੱਛਾ, ਨਿਸ਼ਾਨ ਹੁਣ ਬੌਲਾ ਇਹਦੇ ਥੱਲੇ
ਇਹ ਦਸ ਕਿਲੋ ਦਾ ਭਾਜੀ ਨੈਟ ਦੁੱਧ ਹੈਗਾ, ਭਾਵੇਂ ਬੋਲਾ ਗੇਲੇ ਭਾਵੇਂ ਦੁੱਧ ਗੇਲੇ, ਚੌਂ ਪੰਜਾਂ ਦਿਨਾਂ ਹੁਣ ਕਿਉਂਕਿ ਬੋਲੇ ਬਾਹਰ ਹੁੰਦੇ ਹੀ ਆ।
ਦਸ। ਅੱਛਾ, ਹੈਗਾ ਦਸ ਕਿਲੋ ਪੂਰਾ, ਠੀਕ ਆ।
ਹਾਂ, ਦੁੱਧ ਨੈਟ ਬਾਅਦ ਦਸ ਕਿਲੋ ਹੈਗਾ ਭਾਜੀ।
ਸੋ ਦੋਸਤੋ, ਬਾਕੀ ਮੈਂ ਵਾਰ-ਵਾਰ ਤਾਂ ਜ਼ਿਕਰ ਕਰਦਾ ਪਿਆ ਵੀ ਪਸ਼ੂਆਂ ਦੇ ਕਈ ਵੀਰ ਬਣਾ ਥਣਾ ਦੇਖਦੇ ਆ ਵੀ ਚੱਡੇ ਚੁੱਡੇ ਚੰਗੇ ਬਣੇ ਹੋਣ ਤੇ ਤਾਂ ਖਰੀਦਦੇ ਆ। ਮੇਰਾ ਵੀਰ, ਪਸ਼ੂਆਂ ਦੀ ਚਵਾਈ ਹੋਈ ਆ ਸਵੇਰੇ, ਪਰ ਕੋਈ ਵੀਰ ਆਪਦਾ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਠੀਕ ਆ ਜੀ। ਕੋਈ ਡੱਕੇ ਡਕਾਏ ਪਸ਼ੂ ਨਹੀਂ ਹੈਗੇਗੇ, ਇਹ ਜ਼ਰੂਰ ਤੁਸੀਂ ਨੋਟ ਕਰ ਲਿਓ, ਠੀਕ ਹੈ ਜੀ।
ਆਪਦੀ ਤਸੱਲੀ ਕਰਕੇ ਭਾਵੇਂ ਖੜੇ ਵੀਰ ਜੀ, ਕੋਈ ਗੱਲ ਨਹੀਂ ਆ।
ਪਸ਼ੂ ਆਲਮੋਸਟ ਜਿੰਨੇ ਆ ਸਾਰੇ ਬਿਲਕੁਲ ਚਵਾਈ ਵਾਲੇ, ਬਿਲਕੁਲ ਚੋਏ ਹੋਏ ਆ ਸਵੇਰੇ ਮਾਰਨਿੰਗ ਛੇ, ਸਾਢੇ ਛੇ, ਛੇ ਵਜੇ। ਇਸ ਕਰਕੇ ਦੋ ਟਾਈਮ ਜਿਹੜੀ ਚੋ ਕੇ ਤਸੱਲੀ ਕੋਈ ਕਰ ਸਕਦਾ। ਘਰੇ ਬੈ ਕੇ ਤੁਸੀਂ ਆਨਲਾਈਨ ਕੋਈ ਸੌਦਾ ਵੀਰ ਕਰਦਾ, ਸਾਈ ਬਿਆਨਾ ਕਰਕੇ ਤੁਸੀਂ ਬਿਲਕੁਲ ਵੀਡੀਓ ਕਾਲ ਤੇ ਵੀ ਜਿਹੜੀ ਆ ਤਸੱਲੀ ਕਰ ਸਕਦੇ ਜੀ, ਠੀਕ ਆ। ਦਸ ਕਿਲੋ ਧਾਰਾਂ ਜਿਹੜੀਆਂ ਇਹਦੇ ਥੱਲੇ ਬਿਲਕੁਲ ਨਿਸ਼ਾਨ ਬਾਈ ਕਹਿੰਦਾ ਵੀ ਮੌਜੂਦ ਆ।
ਨੈਟ ਪੱਕੀਆਂ ਭਾਜੀ, ਵਧੂਗੀ ਹਜੇ ਘਟਦੀ ਨਹੀਂ ਆ।
ਬਸ ਠੀਕ ਆ। ਆ ਤਾਜ਼ੀ ਸੂਈ ਆ।
ਹਾਂਜੀ,
ਚਲੋ ਥੋੜਾ ਜਿਹਾ ਨਿਸ਼ਾਨਾ ਇਹਨੂੰ ਲੰਮਾ ਤੋਰਦੀ ਆ, ਇਹਨੂੰ ਐਂ ਤੋਰਦੇ। ਆਹ ਦੇਖੋ ਜੀ,
ਘੁਮਾ ਦਈਏ।
ਆ ਘੁਮਾ ਲਓ ਜੀ, ਘੁਮਾ ਲਓ।
ਸੋ ਆਰਡਰ ਕੁਆਲਿਟੀ ਦੋਸਤੋ ਸੋਹਣੀ ਆ, ਬਿਲਕੁਲ ਇੱਕੋ ਜਿਹੇ ਸਿਰੇ ਨੇ, ਇੱਕੋ ਜਿਹੀਆਂ ਬਾਹੀਆਂ, ਠੀਕ ਆ, ਇੱਕੋ ਜਿਹਾ ਲੇਵਾ। ਤੇ ਬਾਕੀ ਜਿਵੇਂ ਜਿਵੇਂ ਆਪਾਂ ਪਸ਼ੂ ਨੂੰ ਦੇਖਦੇ ਆ ਵੀ ਸ਼ਾਮ, ਦੁਪਹਿਰ ਤੋਂ ਸ਼ਾਮ, ਸ਼ਾਮ ਵਾਲੇ ਪਾਸੇ ਨੂੰ ਜਾਂਦਾ, ਬਿਲਕੁਲ ਚੁਵਾਈ ਵਾਲੇ ਪਾਸੇ ਨੂੰ, ਉਵੇਂ ਉਵੇਂ ਲੇਵਾ ਭਰ ਕੇ ਤਿਆਰ ਕਰੂਗੀ। ਬਾਕੀ ਥਣ ਪੂਰਾ ਮੁੱਠੀ ਆ, ਠੀਕ ਆ।
ਆਪਾਂ ਵੀਰ ਜੀ ਸਾਰੇ ਡੰਗਰ ਜਿੰਨੇ ਪਾਉਂਦੇ ਆਪਾਂ ਸਾਰੇ ਸਾਫ਼ ਕੀਤੇ, ਇਹ ਨਹੀਂ ਆ ਦੁੱਧ ਥਣਾਂ 'ਚ ਛੱਡਿਆ ਵੀਰ ਜੀ।
ਹਾਂ ਠੀਕ ਹੈ ਜੀ, ਠੀਕ ਆ। ਤੇ ਨਿਸ਼ਾਨ ਕਿੱਥੋਂ ਕੁ ਤੱਕ ਇਹਦਾ ਲੈਣ ਦੇਣ?
ਇਹ ਵੀਰ ਜੀ ਇਕੱਤੀ ਹਜ਼ਾਰ ਦੀ ਦੇ ਦਈਏ,
ਵੇਖ ਲਓ, ਜਿੰਨਾ ਮਾਨਤਾਨ ਕਰਨਾ ਕਰ ਦਿਓ, ਖੁੱਲਾ ਕੋਈ ਨਹੀਂ,
ਤੀਹ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਬਸ ਗੁੰਜਾਇਸ਼।
ਹਾਂਜੀ, ਬਾਕੀ ਥੋੜਾ ਬੜਾ ਮੌਕੇ ਤੇ ਛੋਟ ਛੱਪਾ ਕਰਦਾ। ਦੁੱਧ ਦੀ ਗਰੰਟੀ ਹੋਊਗੀ ਵੀਰ ਜੀ, ਭਾਵੇਂ ਆਨਲਾਈਨ ਵੀ ਮੰਗਾ ਲਊਗਾ ਨਾ, ਆਪਣੀ ਫੁੱਲ ਗਰੰਟੀ। ਇਹ ਨਹੀਂ ਉੱਥੇ ਜਾ ਕੇ ਦੁੱਧ ਅੱਠ ਨੌ ਹੀ ਨਿਕਲੂਗਾ, ਤੇ ਦਸ ਆਖਿਆ ਤੇ ਦਸ ਹੀ ਨਿਕਲੂਗਾ।
ਹਾਂ ਠੀਕ ਆ ਜੀ, ਠੀਕ ਆ।
ਹਾਂਜੀ ਵੀਰ ਜੀ।
ਲਓ ਵੀ ਦੋਸਤੋ, ਇਹ ਤਸੱਲੀ ਵੀਰ ਦੇ ਰਿਹਾ, ਕੋਈ ਵੀਰ ਆਪਦੀ ਬੇਧੜਕਾ ਕੇ ਸੌਦਾ ਕਰ ਲੇ, ਠੀਕ ਆ। ਘਰੇ ਆ ਕੇ ਤੁਸੀਂ ਸੌਦਾ ਕਰਨਾ ਚਾਹੁੰਦੇ ਜੇ, ਘਰੇ ਆਣ ਕੇ ਤਸੱਲੀ ਕਰਕੇ ਕਰ ਲਿਓ, ਠੀਕ ਆ। ਜਿਵੇਂ ਵੀ ਤੁਹਾਨੂੰ ਸੈੱਟ, ਜਿਵੇਂ ਸੈਟੀਸਫਾਈ ਹੋਵੋਗੇ ਤੁਸੀਂ, ਜਿਵੇਂ ਸੰਤੁਸ਼ਟੀ ਹੁੰਦੀ ਹੈ ਤੁਹਾਡੇ ਮਨ ਨੂੰ, ਉੱਦਾਂ ਜਿਹੜਾ ਤਸੱਲੀ ਕਰਿਆ ਕਰੋ, ਠੀਕ ਆ ਜੀ। ਸੋ ਕਿਸੇ ਦੇ ਕਹਿਣ ਤੇ ਨਾ ਰਿਹਾ ਕਰੋ, ਚਾਹੇ ਵੀਰ ਕੋਈ ਵਪਾਰ ਕਰਦਾ, ਚਾਹੇ ਮੇਰੇ ਵੀ ਕਹਿਣ ਤੇ ਨਾ ਰਿਹਾ ਕਰੋ। ਬਾਕੀ ਪਸ਼ੂ ਦਿਖਾਉਣਾ ਮੇਰਾ ਫਰਜ਼, ਤਸੱਲੀ ਆ ਕੇ ਜ਼ਰੂਰ ਕਰਿਆ ਕਰੋ, ਚਾਹੇ ਆਨਲਾਈਨ ਆ ਚਾਹੇ ਘਰ ਆਣ ਕੇ ਆ। ਅਗਲਾ ਨਿਸ਼ਾਨ ਆਪਣੇ ਕੋਲ ਇਹ
ਇਹ ਦੂਜਾ ਸੂਆ ਸੁੰਦੀ ਵੀਰ ਜੀ, ਦਸ ਤੋਂ ਪੰਦਰਾਂ ਦਿਨ ਕੱਚੀ ਹੈ ਜੇ ਵੈੜਾ।
ਲਓ ਜੀ, ਦਸਾਂ ਪੰਦਰਾਂ ਕੁ ਦਿਨਾਂ ਦੀ ਕੱਚੀ ਹੈ।
ਹਾਂਜੀ, ਥਣ ਭਾਂਡੇ ਦੀ ਸਾਫ ਹੈ ਵੀਰ ਜੀ।
ਹੂੰ ਆ ਲਓ, ਠੀਕ ਆ। ਸੋ ਦਸ ਤੋਂ ਪੰਦਰਾਂ ਦਿਨ ਹਜੇ ਸਮਾਂ ਲੈ ਜਾਊਗੀ ਤੇ ਤਿੱਪਣ ਗੂੰਦ ਹੀ ਆਉਂਦੀ ਹੈ, ਸ਼ਾਇਦ ਹੀ ਆਉਂਦਾ।
ਹਾਂਜੀ
ਚਲੋ ਤੇ ਨਿਸ਼ਾਨ ਨਾਲ ਦੀ ਨਾਲ ਖੋਲ ਦਈਏ। ਦੂਜਾ ਸੂਆ ਸੂਵੇਗੀ ਇਹ, ਰਾਜੀ ਪੂਰੀ ਆ ਨਾ, ਵਜਨ ਵਜਨ ਚੰਗਾ।
ਹਾਂਜੀ ਵੀਰ ਜੀ। ਹਾਂਜੀ,
ਜਿੰਨੇ ਵੀ ਆ ਦੋਸਤੋ ਨਿੱਗਰ ਆ, ਪਿੰਡੇ ਦੀ ਵੇਖੋ ਪੂਰੀ ਨਿੱਗਰ ਆ, ਹਾਈਟ ਮੀਡੀਅਮ ਦੇ ਵਿੱਚ, ਚਾਰ ਥਣ, ਕੋਈ ਫੋੜ ਕੋਈ ਛਾਂਗ ਨਹੀਂ ਹੈਗੀ ਕਿਸੇ ਵੀ ਪਾਸੇ, ਠੀਕ ਆ। ਚਾਰ ਥਣ ਨੇ ਪ੍ਰੋਪਰ। ਤੇ ਪੰਦਰਾਂ ਦਿਨ ਅਪਰੋਕਸੀਮੇਟਲੀ, ਕੋਈ ਪੰਦਰਾਂ ਕੁ ਦਿਨ ਵੀਰ ਦੱਸ ਰਿਹਾ ਵੀ ਪੰਦਰਾਂ ਦਿਨ ਲੈ ਜਾਊਗੀ ਨਾਰਮਲੀ।
ਘਰ ਵਾਲਿਆਂ ਨੇ ਵੀਰ ਜੀ ਦਸ ਆਖਿਆ, ਆਪਾਂ ਪੰਜ ਦਿਨ ਵੱਧ ਹੀ ਦੱਸਣ ਦੇ ਵੀਰ ਜੀ ਆਪਾਂ।
ਹੂੰ ਬਾਕੀ ਲਾਹੇ ਬਣਾਏ ਪਈ ਆ, ਠੀਕ ਆ ਜੀ, ਲਾਹੇ ਪੈ ਚੁੱਕੀ ਏ, ਧਾਰਾਂ ਭਰਨੀਆਂ ਜਿਹੜੀਆਂ ਲੇਵੇ ਦੇ ਵਿੱਚ ਸ਼ੁਰੂ ਕਰ ਲਈਆਂ, ਠੀਕ ਆ। ਸੋ ਥਣ ਵੀ ਪੂਰਾ ਮੁੱਠੀ ਥਣ ਹੋਊਗਾ ਦੋਸਤੋ, ਕੋਈ ਛੋਟਾ ਜਿਹਾ ਥਣ ਨਹੀਂ ਹੋਊਗਾ। ਅਗਲੇ ਪਿਛਲੇ ਥਣ ਤੁਸੀਂ ਜ਼ਰੂਰ ਦੇਖ ਲਓ, ਤੇ ਹੱਥੀ ਚਬਾਈ ਵਾਲਾ ਥਣ ਨਿਕਲ ਕੇ ਆਊਗਾ ਸਾਹਮਣੇ, ਆਹ ਦੇਖੋ, ਆਹ ਲਓ ਜੀ।
ਘਰ ਵਾਲਿਆਂ ਨੇ ਵੀਰ ਜੀ ਬਾਰਾਂ ਤੇਰਾਂ ਕਿਲੋ ਦੁੱਧ ਦੀ ਇਹਦੀ ਗਰੰਟੀ ਦਿੱਤੀ ਹੈ ਵੈੜ ਦੀ।
ਹੂੰ
ਇੰਨਾ ਕੁ ਵੈਸੇ ਨਾਰਮਲੀ ਤੁਹਾਨੂੰ ਵੀ ਪਤਾ ਚਵਾਈ ਜਾਣਾ ਇੰਨਾ ਕੁ ਦੁੱਧ ਇਹਨੂੰ ਕੀ ਜਾਂਦਾ।
ਚਲੋ ਜੀ, ਇੰਨਾ ਪਸ਼ੂ, ਐਡੇ ਪਸ਼ੂ ਨੂੰ ਆਂਦਾ ਕੁਛ ਨਹੀਂਗਾ, ਕੋਈ ਗਿਆਰਾਂ ਬਾਰਾਂ ਲੀਟਰ ਤਾਂ ਚਲੋ ਹਨਾ ਚਵਾ ਦੂਗੀ, ਚੰਗੀ ਸੇਵਾ ਹੋਈ ਤੇ ਹੋਰ ਵੀ ਚਲੋ ਅੱਧ ਆਸ ਹੁੰਦੀ ਆ।
ਹਾਂਜੀ,
ਤੇ ਕਿੰਨਾ ਇਹਦਾ ਮੁੱਲ ਰਹੂਗਾ?
ਮੁੱਲ ਵੀਰ ਜੀ ਤੀਹ ਹਜ਼ਾਰ ਇਹਦਾ, ਉਨੱਤੀ ਹਜ਼ਾਰ ਦੀ ਦੇ ਦਾਂਗੇ।
ਹੂੰ
ਹਾਂ ਨਾ ਵੀਰ ਜੀ।
ਉਨੱਤੀ ਦੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਡਿਮਾਂਡ ਤੀਹ ਹਜ਼ਾਰ ਆ, ਉਨੱਤੀ ਹਜ਼ਾਰ ਲੈ ਦੇ ਆ। ਸੋ ਬਿਲਕੁਲ ਅੱਗੇ ਕੋਈ ਦਸ ਬਾਰਾਂ ਕੁ ਦਿਨ ਸਾਹਮਣੇ ਪੈਣੀ ਆ ਦੋਸਤੋ, ਪੂਰੀ ਤਿਆਰੀ ਤੇ ਹੋ ਜਾਊਗੀ, ਠੀਕ ਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਲਿਓ, ਚਾਰੇ ਥਣ ਪ੍ਰੋਪਰ ਆਪਦਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਸੋ ਇਹ ਐਨੀਮਲ ਜਿਹੜੇ ਅੱਜ ਤੁਹਾਨੂੰ ਦਿਖਾਉਣੇ ਸੀਗੇ ਵੀਰ ਨਿਸ਼ਾਨ ਦੇ ਕੋਲੋਂ। ਤੇ ਨਿਸ਼ਾਨ ਬੋਲ ਗਏ ਨੰਬਰ ਆਪਣੇ।
ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਸੋ ਇਹਨਾਂ ਨੰਬਰਾਂ ਤੇ ਦੋਸਤੋ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।